Punjab ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਵੱਲੋਂ ਵੱਡੀ ਪਹਿਲ ਕੀਤੀ ਜਾ ਰਹੀ ਹੈ। ਜਲਦੀ ਹੀ ਸੂਬੇ ਦੇ ਹਰ ਪਿੰਡ ਵਿੱਚ ਕੁੱਲ 13,000 ਅਤੀ ਆਧੁਨਿਕ ਖੇਡ ਮੈਦਾਨ ਬਣਾਏ ਜਾਣਗੇ। ਪਹਿਲੇ ਪੜਾਅ 'ਚ 3083 ਖੇਡ ਮੈਦਾਨਾਂ ਦੀ ਉਸਾਰੀ ਦਾ ਕੰਮ ਤੇਜ਼ੀ ਨਾਲ ਜਾਰੀ ਹੈ। ਇਸ ਯੋਜਨਾ ਦਾ ਮੁੱਖ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਨਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਅੰਤਰਰਾਸ਼ਟਰੀ ਪੱਧਰ ਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਹੋਣਹਾਰ ਖਿਡਾਰੀਆਂ ਨੂੰ ਰੁਜ਼ਗਾਰ ਦੇ ਮੌਕੇ ਵੀ ਪ੍ਰਾਪਤ ਹੋਣਗੇ ਤੇ ਉਹਨਾਂ ਨੂੰ ਸਿਖਲਾਈ ਲਈ ਖੇਡ ਮੈਦਾਨਾਂ 'ਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083 ਗਰਾਊਂਡ ਜਿਹੜੇ ਨੇ, ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ 'ਚ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ।
ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਟੋਲ ਪਲਾਜ਼ੇ ਦੇ ਉੱਤੇ ਆਟੋ ਚਾਲਕ ਦੇ ਵੱਲੋਂ ਮੁਲਾਜ਼ਮ ਦੇ ਉੱਤੇ ਆਪਣਾ ਰਿਕਸ਼ਾ ਚੜਾ ਦਿੱਤਾ ਗਿਆ। ਤਸਵੀਰਾਂ ਸਾਰੀਆਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਮੁਲਾਜ਼ਮ ਟੋਲ ਪਲਾਜ਼ਾ ਦੇ ਉੱਤੇ ਆ ਕੇ ਹੱਥ ਦਿੰਦਾ ਹੈ, ਆਟੋ ਨੂੰ ਰੋਕਣ ਦਾ ਇਸ਼ਾਰਾ ਕਰਦਾ ਹੈ, ਤਾਂ ਇਸੇ ਵਿਚਾਲੇ ਆਟੋ ਦੇ ਵੱਲੋਂ ਬਿਨਾਂ ਬ੍ਰੇਕ ਲਗਾਏ ਹੀ ਮੁਲਾਜ਼ਮ ਦੇ ਉੱਤੇ ਆਟੋ ਦੇ ਨਾਲ ਟੱਕਰ ਮਾਰੀ ਗਈ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਮੁਲਾਜ਼ਮ ਦੇ ਸੱਟਾਂ ਮਾਮੂਲੀ ਹੀ ਲੱਗੀਆਂ ਨੇ, ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ ਹੈ। ਪਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਆਟੋ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਸੜਕਾਂ ਦੇ ਉੱਤੇ ਆਟੋ ਦੇ ਵੱਲੋਂ ਨਿਯਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਤਾਂ ਇਸੇ ਵਿਚਾਲੇ ਹੁਣ ਟੋਲ ਪਲਾਜ਼ੇ ਤੋਂ ਇਹ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮੁਲਾਜ਼ਮ ਦਾ ਕਹਿਣਾ ਹੈ ਕਿ ਉਹ ਰੋਂਗ ਸਾਈਡ ਤੋਂ ਆ ਰਿਹਾ ਸੀ, ਕਿ ਇਸੇ ਨੂੰ ਲੈ ਕੇ ਉਸ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਟੋ ਦੇ ਵੱਲੋਂ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਮੁਲਾਜ਼ਮ ਨੂੰ ਹੀ ਟੱਕਰ ਮਾਰੀ ਗਈ ਹੈ। ਇਸ ਟੱਕਰ ਦੇ ਵਿੱਚ ਮੁਲਾਜ਼ਮ ਦੀ ਦਸਤਾਰ ਵੀ ਉਤਰ ਜਾਂਦੀ ਹੈ, ਜੋ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਤਾਂ ਪੂਰਾ ਵਾਕਿਆ ਬਿਆਨ ਕਰ ਰਿਹਾ ਹੈ ਮੁਲਾਜ਼ਮ, ਕੀ ਕਹਿ ਰਿਹਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਸ਼ਿਫਟ ਇੰਚਾਰਜ ਬਲਜਿੰਦਰ ਸਿੰਘ।
ਉਰੇ ਟ੍ਰੈਫਿਕ ਹੁੰਦੀ ਆ ਸਵੇਰੇ, ਉਰੇ GBB ਕੋਲ ਰੌਂਗ ਸਾਈਡ ਆਟੋ ਖੜ੍ਹਦੇ ਨੇ। ਔਰ ਇੱਕ ਭਾਗੋ ਮਾਜਰੇ ਦਾ ਆਟੋ ਆਇਆ, ਅਸੀਂ ਉਹਨੂੰ ਰੋਕਿਆ ਔਰ ਉਹਨੇ ਮੈਨੂੰ ਹਿੱਟ ਕਰਤਾ ਔਰ ਮੇਰੀ ਪੱਗ ਉਤਰ ਗਈ ਔਰ ਇਤਨਾ ਬਦਤਮੀਜੀ ਸੇ ਬੋਲਾ ਔਰ ਮਿਸਬਿਹੇਵ ਕੀਆ ਉਸਨੇ ਔਰ ਨਾ ਆਟੋ ਰੋਕਾ। ਉਹਨਾਂ ਦੇ ਪ੍ਰਧਾਨ ਕੋਲ ਗਏ, ਉਹਨਾਂ ਦਾ ਪ੍ਰਧਾਨ ਨੇ ਵੀ ਕੋਈ ਸੁਣੀ ਨਹੀਂ ਸਾਡੀ ਆਟੋ ਵਾਲਿਆਂ ਦੇ ਨੇ। ਫਿਰ ਅਸੀਂ ਕਿਹਾ ਵੀ ਤੁਸੀਂ ਰੋਂਗ ਸਾਈਡ ਖੜ੍ਹਦੇ ਹੋ, ਅੱਗੇ ਜਾਂਦੇ ਰੋਂਗ ਸਾਈਡ ਹੋ ਔਰ ਐਂਬੂਲੈਂਸ ਲਾਈਨ 'ਚ ਨੂੰ ਜਾ ਰਹੇ ਤੇ ਰੋਂਗ ਸਾਈਡ, ਜਿੱਧਰ ਤੋਂ ਐਂਬੂਲੈਂਸ ਆ ਉਹਦੇ ਆਪੋਜ਼ਿਟ ਜਾ ਰਹੇ ਸੀ। ਇਹਨਾਂ ਦਾ ਹੱਲ ਕੀਤਾ ਜਾਵੇ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਕਿਸੇ ਦਾ ਹੋ ਸਕਦਾ ਹੈ। ਸਕੂਲ ਪਰ ਬੱਚੇ ਰਹਿੰਦੇ ਆ, ਹੋਰ ਵੀ ਲੋਕ ਜਾਂਦੇ ਆ, ਪਬਲਿਕ ਉਤਰਦੀ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ। ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ ਪੂਰੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ 9:05 ਦੀ ਗੱਲ ਆ ਸਰ।
ਰੋਕਣ ਦੀ ਵਜ੍ਹਾ ਕੀ ਸੀ? ਇਹ ਕਿਸ ਸਾਈਡ ਤੋਂ ਆ ਰਿਹਾ ਸੀ, ਕਿਸ ਪਾਸੇ ਜਾ ਰਿਹਾ ਸੀ?
ਇਹ GBB side ਤੋਂ ਲਕੜੀਆਂ ਵੱਲ ਜਾ ਰਿਹਾ ਸੀ, ਜੋ ਆਪਾਂ ਨੂੰ ਮੋਰਿੰਡੇ ਵੱਲੋਂ ਟ੍ਰੈਫਿਕ ਆਉਂਦੀ ਆ ਉਸ ਲਾਈਨ 'ਤੇ ਜਾ ਰਿਹਾ ਸੀ। Wrong side 9 ਨੰਬਰ ਲਾਈਨ ਆ ਸਰ।
ਇਹ ਉਹ ਲਾਈਨ ਕਿਹੜੀ ਆ? ਉਹ ਕਿੰਨਾ 9 ਨੰਬਰ ਲਾਈਨ, ਉਹ ਕਾਹਦੇ ਲਈ ਹੈ? ਆਮ ਵਹੀਕਲ ਦੇ ਲਈ ਹੈ ਜਾਂ ਕੋਈ ਐਮਰਜੈਂਸੀ
ਉਹ ਐਂਬੂਲੈਂਸ ਓਨਲੀ VIP ਉਸਕੇ ਲਈ।
ਉਸ ਦੇ ਲਈ ਹੈ? ਇਹ ਉਸੇ ਲਾਈਨ ਦੇ ਵਿੱਚ ਰੋਂਗ ਸਾਈਡ ਆ ਰਿਹਾ ਸੀ।
ਹਾਂਜੀ, ਰੋਂਗ ਸਾਈਡ ਆ ਰਿਹਾ ਸੀ।
ਤੁਹਾਡਾ ਰੋਕਣ ਦਾ ਵਜ੍ਹਾ ਇਹੀ ਸੀ ਵੀ ਤੁਸੀਂ ਵੀ ਰੋਂਗ ਸਾਈਡ ਤੋਂ ਇਹਨੂੰ ਆਉਣ ਤੋਂ ਰੋਕਿਆ, ਇਹੀ ਵਜ੍ਹਾ ਹੋਈ।
ਹਾਂ, ਉਧਰ ਤੋਂ ਗੱਡੀ ਅਸੀਂ ਯੂ ਟਰਨ ਕਰਾ ਰਹੇ ਸੀ।
ਠੀਕ ਹੈ।
ਹਾਂਜੀ, ਉਹਦੇ ਕਰਕੇ ਗੱਡੀ ਆ ਰਹੀ ਸੀ ਪੁਲਿਸ ਦੀ, ਇਹਨੇ ਰੋਕਿਆ ਨਹੀਂ।
ਤੁਸੀਂ ਇਸ ਤੋਂ ਪਹਿਲਾਂ ਵੀ ਕਦੇ ਇਹਨਾਂ ਨੂੰ ਰੋਕਿਆ ਹੈ ਆਟੋ ਵਾਲਿਆਂ ਨੂੰ ਲੈ ਕੇ ਤੁਸੀਂ ਇਸ?
ਸਾਰਿਆਂ ਨੂੰ ਜਵਾਬ ਦਿੱਤਾ, ਕਿਹਾ ਜੀ ਅਸੀਂ ਵੀ ਇੱਧਰ ਨੂੰ ਨਾ ਆਇਆ ਕਰੋ, ਇਹ ਮੰਨਦੇ ਨਹੀਂ ਹੈ।
ਠੀਕ ਹੈ, ਨਹੀਂ ਮੰਨਦੇ।
ਹਾਂਜੀ,
ਚਲੋ ਹੁਣ ਤੁਸੀਂ ਅੱਗੇ ਕੀ ਕਾਰਵਾਈ ਜਿਹੜੀ ਚਾਹੁੰਦੇ ਹੋ ਉਸ ਚੀਜ਼ ਨੂੰ ਲੈ ਕੇ?
ਇਹਦੀ ਪ੍ਰਸ਼ਾਸਨ ਵੱਲੋਂ ਅਸੀਂ DC ਸਾਹਿਬ ਨੂੰ, SSP ਸਾਹਿਬ ਨੂੰ ਇਹ ਚਾਹੁੰਦਾ ਕਿ ਇਹਨਾਂ ਤੋਂ ਕਾਰਵਾਈ ਹੋਈ ਸਕੇ ਕਿ ਰੋਂਗ ਸਾਈਡ ਖੜ੍ਹਨਾ ਇਹਨਾਂ ਦਾ ਨਾ ਤੋਰ ਸਟੈਂਡ ਆ ਕੋਈ, ਇਹ ਗਲਤ ਖੜ੍ਹਦੇ ਆ ਔਰ ਕਿਸੇ ਦੀ ਵੀ ਜਾਨੀ ਨੁਕਸਾਨ ਹੋ ਸਕਦਾ।
ਟੋਲ ਪਲਾਜ਼ੇ ਦੇ ਉੱਤੇ ਆਟੋ ਚਾਲਕ ਦੇ ਵੱਲੋਂ ਮੁਲਾਜ਼ਮ ਦੇ ਉੱਤੇ ਆਪਣਾ ਰਿਕਸ਼ਾ ਚੜਾ ਦਿੱਤਾ ਗਿਆ। ਤਸਵੀਰਾਂ ਸਾਰੀਆਂ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਮੁਲਾਜ਼ਮ ਟੋਲ ਪਲਾਜ਼ਾ ਦੇ ਉੱਤੇ ਆ ਕੇ ਹੱਥ ਦਿੰਦਾ ਹੈ, ਆਟੋ ਨੂੰ ਰੋਕਣ ਦਾ ਇਸ਼ਾਰਾ ਕਰਦਾ ਹੈ, ਤਾਂ ਇਸੇ ਵਿਚਾਲੇ ਆਟੋ ਦੇ ਵੱਲੋਂ ਬਿਨਾਂ ਬ੍ਰੇਕ ਲਗਾਏ ਹੀ ਮੁਲਾਜ਼ਮ ਦੇ ਉੱਤੇ ਆਟੋ ਦੇ ਨਾਲ ਟੱਕਰ ਮਾਰੀ ਗਈ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਮੁਲਾਜ਼ਮ ਦੇ ਸੱਟਾਂ ਮਾਮੂਲੀ ਹੀ ਲੱਗੀਆਂ ਨੇ, ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਪਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਆਟੋ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਸੜਕਾਂ ਦੇ ਉੱਤੇ ਆਟੋ ਦੇ ਵੱਲੋਂ ਨਿਯਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਤਾਂ ਇਸੇ ਵਿਚਾਲੇ ਹੁਣ ਟੋਲ ਪਲਾਜ਼ੇ ਤੋਂ ਇਹ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮੁਲਾਜ਼ਮ ਦਾ ਕਹਿਣਾ ਹੈ ਕਿ ਉਹ ਰੋਂਗ ਸਾਈਡ ਤੋਂ ਆ ਰਿਹਾ ਸੀ, ਕਿ ਇਸੇ ਨੂੰ ਲੈ ਕੇ ਉਸ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਟੋ ਦੇ ਵੱਲੋਂ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਮੁਲਾਜ਼ਮ ਨੂੰ ਹੀ ਟੱਕਰ ਮਾਰੀ ਗਈ ਹੈ। ਇਸ ਟੱਕਰ ਦੇ ਵਿੱਚ ਮੁਲਾਜ਼ਮ ਦੀ ਦਸਤਾਰ ਵੀ ਉਤਰ ਜਾਂਦੀ ਹੈ, ਜੋ CCTV ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਤਾਂ ਪੂਰਾ ਵਾਕਿਆ ਬਿਆਨ ਕਰ ਰਿਹਾ ਹੈ ਮੁਲਾਜ਼ਮ, ਕੀ ਕਹਿ ਰਿਹਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਸ਼ਿਫਟ ਇੰਚਾਰਜ ਬਲਜਿੰਦਰ ਸਿੰਘ।
ਉਰੇ ਟ੍ਰੈਫਿਕ ਹੁੰਦੀ ਆ ਸਵੇਰੇ, ਉਰੇ GBB ਕੋਲ ਰੌਂਗ ਸਾਈਡ ਆਟੋ ਖੜ੍ਹਦੇ ਨੇ ਔਰ ਇੱਕ ਭਾਗੋ ਮਾਜਰੇ ਦਾ ਆਟੋ ਆਇਆ, ਅਸੀਂ ਉਹਨੂੰ ਰੋਕਿਆ ਔਰ ਉਹਨੇ ਮੈਨੂੰ ਹਿੱਟ ਕਰਤਾ ਔਰ ਮੇਰੀ ਪੱਗ ਉਤਰ ਗਈ ਔਰ ਇਤਨਾ ਬਦਤਮੀਜੀ ਸੇ ਬੋਲਾ ਔਰ ਮਿਸਬਿਹੇਵ ਕੀਆ ਉਸਨੇ ਔਰ ਨਾ ਆਟੋ ਰੋਕਾ। ਉਹਨਾਂ ਦੇ ਪ੍ਰਧਾਨ ਕੋਲ ਗਏ, ਉਹਨਾਂ ਦਾ ਪ੍ਰਧਾਨ ਨੇ ਵੀ ਕੋਈ ਸੁਣੀ ਨਹੀਂ ਸਾਡੀ ਆਟੋ ਵਾਲਿਆਂ ਦੇ ਨੇ। ਫਿਰ ਅਸੀਂ ਕਿਹਾ ਵੀ ਤੁਸੀਂ ਰੋਂਗ ਸਾਈਡ ਖੜ੍ਹਦੇ ਹੋ, ਅੱਗੇ ਜਾਂਦੇ ਰੋਂਗ ਸਾਈਡ ਹੋ ਔਰ ਐਂਬੂਲੈਂਸ ਲਾਈਨ 'ਚ ਨੂੰ ਜਾ ਰਹੇ ਤੇ ਰੋਂਗ ਸਾਈਡ, ਜਿੱਧਰ ਤੋਂ ਐਂਬੂਲੈਂਸ ਆ ਉਹਦੇ ਆਪੋਜ਼ਿਟ ਜਾ ਰਹੇ ਸੀ। ਇਹਨਾਂ ਦਾ ਹੱਲ ਕੀਤਾ ਜਾਵੇ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਕਿਸੇ ਦਾ ਹੋ ਸਕਦਾ ਹੈ। ਸਕੂਲ ਪਰ ਬੱਚੇ ਰਹਿੰਦੇ ਆ, ਹੋਰ ਵੀ ਲੋਕ ਜਾਂਦੇ ਆ, ਪਬਲਿਕ ਉਤਰਦੀ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ। ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ ਪੂਰੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ 9:05 ਦੀ ਗੱਲ ਆ ਸਰ।
ਰੋਕਣ ਦੀ ਵਜ੍ਹਾ ਕੀ ਸੀ? ਇਹ ਕਿਸ ਸਾਈਡ ਤੋਂ ਆ ਰਿਹਾ ਸੀ, ਕਿਸ ਪਾਸੇ ਜਾ ਰਿਹਾ ਸੀ?
ਇਹ GBB side ਤੋਂ ਲਕੜੀਆਂ ਵੱਲ ਜਾ ਰਿਹਾ ਸੀ, ਜੋ ਆਪਾਂ ਨੂੰ ਮੋਰਿੰਡੇ ਵੱਲੋਂ ਟ੍ਰੈਫਿਕ ਆਉਂਦੀ ਆ ਉਸ ਲਾਈਨ 'ਤੇ ਜਾ ਰਿਹਾ ਸੀ। Wrong side 9 ਨੰਬਰ ਲਾਈਨ ਆ ਸਰ।
ਇਹ ਉਹ ਲਾਈਨ ਕਿਹੜੀ ਆ? ਉਹ ਕਿੰਨੇ 9 ਨੰਬਰ ਲਾਈਨ ਉਹ ਕਾਹਦੇ ਲਈ ਹੈ? ਆਮ ਵਹੀਕਲ ਦੇ ਲਈ ਹੈ ਜਾਂ ਕੋਈ ਐਮਰਜੈਂਸੀ
ਉਹ ਐਂਬੂਲੈਂਸ ਓਨਲੀ VIP ਉਸਕੇ ਲਈ ਹਾਂਜੀ, ਰੋਂਗ ਸਾਈਡ ਆ ਰਿਹਾ ਸੀ।
ਉਸ ਦੇ ਲਈ ਹੈ? ਇਹ ਉਸੇ ਲਾਈਨ ਦੇ ਵਿੱਚ ਰੋਂਗ ਸਾਈਡ ਆ ਰਿਹਾ ਸੀ। ਤੁਹਾਡਾ ਰੋਕਣ ਦਾ ਵਜ੍ਹਾ ਇਹੀ ਸੀ ਵੀ ਤੁਸੀਂ ਵੀ ਰੋਂਗ ਸਾਈਡ ਤੋਂ ਇਹਨੂੰ ਆਉਣ ਤੋਂ ਰੋਕਿਆ, ਇਹੀ ਵਜ੍ਹਾ ਹੋਈ।
ਹਾਂ, ਉਧਰ ਤੋਂ ਗੱਡੀ ਅਸੀਂ ਯੂ ਟਰਨ ਕਰਾ ਰਹੇ ਸੀ।
ਠੀਕ ਹੈ।
ਹਾਂਜੀ, ਉਹਦੇ ਕਰਕੇ ਗੱਡੀ ਆ ਰਹੀ ਸੀ ਪੁਲਿਸ ਦੀ, ਇਹਨੇ ਰੋਕਿਆ ਨਹੀਂ।
ਤੁਸੀਂ ਇਸ ਤੋਂ ਪਹਿਲਾਂ ਵੀ ਕਦੇ ਇਹਨਾਂ ਨੂੰ ਰੋਕਿਆ ਹੈ ਆਟੋ ਵਾਲਿਆਂ ਨੂੰ ਲੈ ਕੇ ਤੁਸੀਂ ਇਸ?
ਸਾਰਿਆਂ ਨੂੰ ਜਵਾਬ ਦਿੱਤਾ, ਕਿਹਾ ਜੀ ਅਸੀਂ ਵੀ ਇੱਧਰ ਨੂੰ ਨਾ ਆਇਆ ਕਰੋ, ਇਹ ਮੰਨਦੇ ਨਹੀਂ ਹੈ।
ਠੀਕ ਹੈ, ਨਹੀਂ ਮੰਨਦੇ।
ਹਾਂਜੀ,
ਚਲੋ ਹੁਣ ਤੁਸੀਂ ਅੱਗੇ ਕੀ ਕਾਰਵਾਈ ਜਿਹੜੀ ਚਾਹੁੰਦੇ ਹੋ ਇਸ ਚੀਜ਼ ਨੂੰ ਲੈ ਕੇ?
ਇਹਦੀ ਪ੍ਰਸ਼ਾਸਨ ਵੱਲੋਂ ਅਸੀਂ DC ਸਾਹਿਬ ਨੂੰ, SSP ਸਾਹਿਬ ਨੂੰ ਇਹ ਚਾਹੁੰਦਾ ਕਿ ਇਹਨਾਂ ਤੋਂ ਕਾਰਵਾਈ ਹੋਈ ਸਕੇ ਕਿ ਰੋਂਗ ਸਾਈਡ ਖੜ੍ਹਨਾ ਇਹਨਾਂ ਦਾ ਨਾ ਤਾਂ ਉਰੇ ਸਟੈਂਡ ਆ ਕੋਈ, ਇਹ ਗਲਤ ਖੜ੍ਹਦੇ ਆ ਔਰ ਕਿਸੇ ਦੀ ਵੀ ਜਾਨੀ ਨੁਕਸਾਨ ਹੋ ਸਕਦਾ।
ਟੋਲ ਪਲਾਜ਼ੇ ਦੇ ਉੱਤੇ ਆਟੋ ਚਾਲਕ ਦੇ ਵੱਲੋਂ ਮੁਲਾਜ਼ਮ ਦੇ ਉੱਤੇ ਆਪਣਾ ਰਿਕਸ਼ਾ ਚੜਾ ਦਿੱਤਾ ਗਿਆ। ਤਸਵੀਰਾਂ ਸਾਰੀਆਂ CCTV ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਮੁਲਾਜ਼ਮ ਟੋਲ ਪਲਾਜ਼ਾ ਦੇ ਉੱਤੇ ਆ ਕੇ ਹੱਥ ਦਿੰਦਾ ਹੈ, ਆਟੋ ਨੂੰ ਰੋਕਣ ਦਾ ਇਸ਼ਾਰਾ ਕਰਦਾ ਹੈ, ਤਾਂ ਇਸੇ ਵਿਚਾਲੇ ਆਟੋ ਦੇ ਵੱਲੋਂ ਬਿਨਾਂ ਬ੍ਰੇਕ ਲਗਾਏ ਹੀ ਮੁਲਾਜ਼ਮ ਦੇ ਉੱਤੇ ਆਟੋ ਦੇ ਨਾਲ ਟੱਕਰ ਮਾਰੀ ਗਈ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਮੁਲਾਜ਼ਮ ਦੇ ਸੱਟਾਂ ਮਾਮੂਲੀ ਹੀ ਲੱਗੀਆਂ ਨੇ, ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਪਰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਆਟੋ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰੀ ਗਈ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਸੜਕਾਂ ਦੇ ਉੱਤੇ ਆਟੋ ਦੇ ਵੱਲੋਂ ਨਿਯਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ, ਤਾਂ ਇਸੇ ਵਿਚਾਲੇ ਹੁਣ ਟੋਲ ਪਲਾਜ਼ੇ ਤੋਂ ਇਹ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮੁਲਾਜ਼ਮ ਦਾ ਕਹਿਣਾ ਹੈ ਕਿ ਉਹ ਰੋਂਗ ਸਾਈਡ ਤੋਂ ਆ ਰਿਹਾ ਸੀ, ਕਿ ਇਸੇ ਨੂੰ ਲੈ ਕੇ ਉਸ ਨੂੰ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਟੋ ਦੇ ਵੱਲੋਂ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਮੁਲਾਜ਼ਮ ਨੂੰ ਹੀ ਟੱਕਰ ਮਾਰੀ ਗਈ ਹੈ। ਇਸ ਟੱਕਰ ਦੇ ਵਿੱਚ ਮੁਲਾਜ਼ਮ ਦੀ ਦਸਤਾਰ ਵੀ ਉਤਰ ਜਾਂਦੀ ਹੈ, ਜੋ CCTV ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਤਾਂ ਪੂਰਾ ਵਾਕਿਆ ਬਿਆਨ ਕਰ ਰਿਹਾ ਹੈ ਮੁਲਾਜ਼ਮ, ਕੀ ਕਹਿ ਰਿਹਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਸ਼ਿਫਟ ਇੰਚਾਰਜ ਬਲਜਿੰਦਰ ਸਿੰਘ, ਉਰੇ ਟ੍ਰੈਫਿਕ ਹੁੰਦੀ ਆ ਸਵੇਰੇ, ਉਰੇ ਜੀਬੀਬੀ ਕੋਲ ਰੋਂਗ ਸਾਈਡ ਆਟੋ ਖੜ੍ਹਦੇ ਨੇ ਔਰ ਇੱਕ ਭਾਗੋ ਮਾਜਰੇ ਦਾ ਆਟੋ ਆਇਆ, ਅਸੀਂ ਉਹਨੂੰ ਰੋਕਿਆ ਔਰ ਉਹਨੇ ਮੈਨੂੰ ਹਿੱਟ ਕਰਤਾ ਔਰ ਮੇਰੀ ਪੱਗ ਉਤਰ ਗਈ ਔਰ ਇਤਨਾ ਬਦਤਮੀਜੀ ਸੇ ਬੋਲਾ ਔਰ ਮਿਸਬਿਹੇਵ ਕੀਆ ਉਸਨੇ ਔਰ ਨਾ ਆਟੋ ਰੋਕਾ। ਉਹਨਾਂ ਦੇ ਪ੍ਰਧਾਨ ਕੋਲ ਗਏ, ਉਹਨਾਂ ਦਾ ਪ੍ਰਧਾਨ ਨੇ ਵੀ ਕੋਈ ਸੁਣੀ ਨਹੀਂ ਸਾਡੀ ਆਟੋ ਵਾਲਿਆਂ ਦੇ ਨੇ। ਫਿਰ ਅਸੀਂ ਕਿਹਾ ਵੀ ਤੁਸੀਂ ਰੋਂਗ ਸਾਈਡ ਖੜ੍ਹਦੇ ਹੋ, ਅੱਗੇ ਜਾਂਦੇ ਰੋਂਗ ਸਾਈਡ ਹੋ ਔਰ ਐਂਬੂਲੈਂਸ ਲਾਈਨ 'ਚ ਨੂੰ ਜਾ ਰਹੇ ਤੇ ਰੋਂਗ ਸਾਈਡ, ਜਿੱਧਰ ਤੋਂ ਐਂਬੂਲੈਂਸ ਆ ਉਹਦੇ ਆਪੋਜ਼ਿਟ ਜਾ ਰਹੇ ਸੀ। ਇਹਨਾਂ ਦਾ ਹੱਲ ਕੀਤਾ ਜਾਵੇ। ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਕਿਸੇ ਦਾ ਹੋ ਸਕਦਾ ਹੈ। ਸਕੂਲ ਪਰ ਬੱਚੇ ਰਹਿੰਦੇ ਆ, ਹੋਰ ਵੀ ਲੋਕ ਜਾਂਦੇ ਆ, ਪਬਲਿਕ ਉਤਰਦੀ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਤੱਕ। ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ ਪੂਰੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ 9:05 ਦੀ ਗੱਲ ਆ ਸਰ।
ਰੋਕਣ ਦੀ ਵਜ੍ਹਾ ਕੀ ਸੀ? ਇਹ ਕਿਸ ਸਾਈਡ ਤੋਂ ਆ ਰਿਹਾ ਸੀ, ਕਿਸ ਪਾਸੇ ਜਾ ਰਿਹਾ ਸੀ?
ਇਹ ਜੀਬੀਬੀ ਸਾਈਡ ਤੋਂ ਲਕੜੀਆਂ ਵੱਲ ਜਾ ਰਿਹਾ ਸੀ, ਜੋ ਆਪਾਂ ਨੂੰ ਮੋਰਿੰਡੇ ਵੱਲੋਂ ਟ੍ਰੈਫਿਕ ਆਉਂਦੀ ਆ ਉਸ ਲਾਈਨ 'ਤੇ ਜਾ ਰਿਹਾ ਸੀ। Wrong side.
ਇਹ ਉਹ ਲਾਈਨ ਕਿਹੜੀ ਆ ਉਹ? ਕਿੰਨੇ 9 ਨੰਬਰ ਲਾਈਨ ਉਹ ਕਾਹਦੇ ਲਈ ਹੈ?
9 ਨੰਬਰ ਲਾਈਨ ਆ ਸਰ।
ਆਮ ਵਹੀਕਲ ਦੇ ਲਈ ਹੈ ਜਾਂ ਕੋਈ ਐਮਰਜੈਂਸੀ
ਉਹ ਐਂਬੂਲੈਂਸ ਓਨਲੀ ਵੀਆਈਪੀ ਉਸਕੇ ਲਈ।
ਉਸ ਦੇ ਲਈ ਹੈ? ਇਹ ਉਸੇ ਲਾਈਨ ਦੇ ਵਿੱਚ ਰੋਂਗ ਸਾਈਡ ਆ ਰਿਹਾ ਸੀ।
ਹਾਂਜੀ, ਰੋਂਗ ਸਾਈਡ ਆ ਰਿਹਾ ਸੀ।
ਤੁਹਾਡਾ ਰੋਕਣ ਦਾ ਵਜ੍ਹਾ ਇਹੀ ਸੀ ਵੀ ਤੁਸੀਂ ਵੀ ਰੋਂਗ ਸਾਈਡ ਤੋਂ ਇਹਨੂੰ ਆਉਣ ਤੋਂ ਰੋਕਿਆ, ਇਹੀ ਵਜ੍ਹਾ ਹੋਈ।
ਹਾਂ, ਉਧਰ ਤੋਂ ਗੱਡੀ ਅਸੀਂ ਯੂ ਟਰਨ ਕਰਾ ਰਹੇ ਸੀ।
ਠੀਕ ਹੈ।
ਹਾਂਜੀ, ਉਹਦੇ ਕਰਕੇ ਗੱਡੀ ਆ ਰਹੀ ਸੀ ਪੁਲਿਸ ਦੀ, ਇਹਨੇ ਰੋਕਿਆ ਨਹੀਂ।
ਤੁਸੀਂ ਇਸ ਤੋਂ ਪਹਿਲਾਂ ਵੀ ਕਦੇ ਇਹਨਾਂ ਨੂੰ ਰੋਕਿਆ ਹੈ ਆਟੋ ਵਾਲਿਆਂ ਨੂੰ ਲੈ ਵੀ ਤੁਸੀਂ ਇਸ?
ਸਾਰਿਆਂ ਨੂੰ ਜਵਾਬ ਦਿੱਤਾ, ਕਿਹਾ ਜੀ ਅਸੀਂ ਵੀ ਇੱਧਰ ਨੂੰ ਨਾ ਆਇਆ ਕਰੋ, ਇਹ ਮੰਨਦੇ ਨਹੀਂ ਹੈ।
ਠੀਕ ਹੈ, ਨਹੀਂ ਮੰਨਦੇ।
ਹਾਂਜੀ,
ਚਲੋ ਹੁਣ ਤੁਸੀਂ ਅੱਗੇ ਕੀ ਕਾਰਵਾਈ ਜਿਹੜੀ ਚਾਹੁੰਦੇ ਹੋ ਇਸ ਚੀਜ਼ ਨੂੰ ਲੈ ਕੇ?
ਇਹਦੀ ਪ੍ਰਸ਼ਾਸਨ ਵੱਲੋਂ ਅਸੀਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹ ਚਾਹੁੰਦਾ ਕਿ ਇਹਨਾਂ 'ਤੇ ਕਾਰਵਾਈ ਹੋਈ ਸਕੇ ਕਿ ਰੋਂਗ ਸਾਈਡ ਖੜ੍ਹਨਾ ਇਹਨਾਂ ਦਾ ਨਾ ਤਾਂ ਉਰੇ ਸਟੈਂਡ ਆ ਕੋਈ, ਇਹ ਗਲਤ ਖੜ੍ਹਦੇ ਆ ਔਰ ਕਿਸੇ ਦੀ ਵੀ ਜਾਨੀ ਨੁਕਸਾਨ ਹੋ ਸਕਦਾ।